ਜਿਹੜੀਆਂ ਆਪਣੀਆਂ ਚੋਣਾਂ ਆ ਰਹੀਆਂ ਨੇ, ਇਹਨਾਂ ਚੋਣਾਂ ਤੁਹਾਡਾ ਮੇਨ ਮੁੱਦਾ ਕੀ ਹੈ? ਕਿਸ ਮੁੱਦੇ ਤੁਸੀਂ ਇਹ ਚੋਣ ਲੜ ਰਹੇ ਹੋ ਜਾਂ ਤੁਹਾਡੀ ਮੇਨ ਟੱਕਰ ਕਿਹਦੇ ਨਾਲ ਹੈ?
ਸਾਡਾ ਜਿਹੜਾ ਆਮ ਆਦਮੀ ਪਾਰਟੀ ਦਾ ਮੇਨ ਮੁੱਦਾ ਹੈਗਾ ਜੀ, ਭ੍ਰਿਸ਼ਟਾਚਾਰ ਆ। ਆਪਾਂ ਨੂੰ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ, ਆਮ ਆਦਮੀ ਪਾਰਟੀ ਭ੍ਰਿਸ਼ਟਾਚਾਰ ਦੇ ਖਿਲਾਫ ਇਲੈਕਸ਼ਨ ਲੜ ਰਹੀ ਹੈ। ਸਾਡੀ ਮੇਨ ਟੱਕਰ ਤਾਂ ਮੇਰੇ ਖਿਆਲ ਆ- ਕਾਂਗਰਸ ਪਾਰਟੀ ਨਾਲ ਮੇਨ ਟੱਕਰ ਹੈ ਜੀ। ਹਾਂਜੀ, ਮੈਂ ਘਨੌਰ ਦੀ ਬੇਟੀ ਹੋਣ ਦੇ ਨਾਤੇ ਜੀ, ਮੈਂ ਘਨੌਰ ਦੇ ਵਿਕਾਸ ਦੀ ਮੇਰੀ ਲੜਾਈ ਆ। ਇੱਥੇ ਦੋ ਐਮਐਲਏ ਰਹਿ ਚੁੱਕੇ ਨੇ, ਮੇਰਾ ਨਹੀਂ ਖਿਆਲ ਉਹਨਾਂ ਨੇ ਇੱਥੇ ਕੋਈ ਵਿਕਾਸ ਕਰਾਇਆ। ਸੋ ਇਹ ਘਨੌਰ ਹਲਕੇ ਦੇ ਲੋਕਾਂ ਦੀ ਮੰਗ ਸੀਗੀ, ਜਿਨ੍ਹਾਂ ਨੇ ਮੈਨੂੰ ਕਿਹਾ ਕਿ ਇੱਥੇ ਆਓ, ਸਾਡੇ ਘਨੌਰ ਹਲਕੇ ਦੀ ਵਾਗਡੋਰ ਸਾਂਭੋ। ਜਿਹੜਾ ਤਾਂ ਪਾਣੀ ਦੀ ਪ੍ਰੋਬਲਮ ਹੈ ਜੀ, ਬਹੁਤ ਵੱਡੀ ਪ੍ਰੋਬਲਮ ਹੈ। ਤੁਸੀਂ ਦੇਖੋ ਵੀ ਇਸ ਹਲਕੇ 'ਚ ਸਿਰਫ ਤੇ ਸਿਰਫ ਮੇਰੇ ਪਿਤਾ ਜੀ ਨੇ ਪਾਣੀ ਦੀਆਂ ਟੈਂਕੀਆਂ ਲਵਾਈਆਂ ਸੀਗੀਆਂ, ਪਰ ਹੁਣ ਉਹ ਜਿਹੜਾ ਪਾਣੀ ਸੀਗਾ ਉਹ ਇੰਨਾ ਕੁ ਨੀਚੇ ਨੀਚੇ ਜਾ ਚੁੱਕਿਆ ਵੀ ਉਹ ਵੀ ਪਾਣੀ ਹੁਣ ਪੀਣ ਦੇ ਲਾਇਕ ਨਹੀਂ ਰਿਹਾ ਜੀ। ਸੋ ਮੈਂ ਮੇਰੀ ਇਹੀ ਬੇਨਤੀ ਆ ਸਾਡੀ ਆਮ ਆਦਮੀ ਪਾਰਟੀ ਨੂੰ, ਕਿਉਂਕਿ ਸਰਕਾਰ ਬਣਨੀ ਤੈਅ ਆ, ਵੀ ਸਾਡੇ ਘਨੌਰ ਹਲਕੇ ਨੂੰ ਨਹਿਰੀ ਪਾਣੀ ਦਿੱਤਾ ਜਾਵੇ ਪੀਣ ਵਾਸਤੇ। ਬਾਕੀ ਜਿਹੜਾ ਹੈਗਾ ਬ- ਸੂਏ ਲਾ ਕੇ ਹਰ ਇੱਕ ਖੇਤ 'ਚ, ਜਿਹੜੇ ਸਾਡੇ ਉੱਪਰਲੇ ਪਿੰਡ ਨੇ ਉਧਰ ਪਾਣੀ ਦੀ ਬਹੁਤ ਸਮੱਸਿਆ ਹੈ, ਉੱਥੇ ਸਿੰਚਾਈ ਵਾਸਤੇ ਪਾਣੀ ਨਹੀਂ ਹੈਗਾ, ਵੀ ਉਹਨਾਂ ਦੇ ਹਰ ਇੱਕ ਖੇਤ ਨੂੰ ਸੂਆ ਲਾ ਕੇ ਪਾਣੀ ਦਿੱਤਾ ਜਾਵੇ। ਨਹੀਂ ਤਾਂ ਘੱਟੋ ਘੱਟ ਦੇਖੋ ਐਸ ਵਾਈ ਐਲ ਜਿਹੜੀ ਅੱਗੇ ਹਰਿਆਣੇ 'ਚ ਤਾਂ ਚੱਲਦੀ ਹੋਈ ਹੈ ਜੀ, ਘੱਟੋ ਘੱਟ ਸਾਡੇ ਘਨੌਰ ਹਲਕੇ ਜਾਂ ਸਾਡੇ ਇੱਧਰਲੇ ਜਿੰਨੇ ਵੀ ਹਲਕੇ ਆ, ਇਹਨਾਂ ਨੂੰ ਤਾਂ ਪਾਣੀ ਦਿਓ। ਜੇ ਆਪਾਂ ਕਹਿੰਦੇ ਹਾਂ ਵੀ ਸਾਡੇ ਕੋਲ ਨਹੀਂ ਫਾਲਤੂ ਪਾਣੀ ਹਰਿਆਣੇ 'ਚ ਨਹੀਂ ਦੇਣ ਨੂੰ, ਨਾ ਦਿਓ, ਪਰ ਅਸੀਂ ਤਾਂ ਪੰਜਾਬੀ ਹਾਂ, ਪੰਜਾਬੀਆਂ ਨੂੰ ਤਾਂ ਪੰਜਾਬੀਆਂ ਦਾ ਹੱਕ ਦਿਓ ਜੀ। ਮੈਨੀਫੈਸਟੋ ਬਣ ਚੁੱਕਿਆ, ਉਹ ਸਾਰੇ ਪਿੰਡ-ਪਿੰਡ ਜਾ ਕੇ ਯੂਥ ਨੂੰ ਪੁੱਛ ਕੇ ਉਹ ਮੈਨੀਫੈਸਟੋ ਬਣਾਇਆ ਗਿਆ ਹੈ ਤੇ ਯੂਥ ਨੂੰ ਰੋਜ਼ਗਾਰ ਦਿੱਤਾ ਜਾਊਗਾ। ਪੱਚੀ ਲੱਖ ਰੋਜ਼ਗਾਰ ਅਰਵਿੰਦ ਕੇਜਰੀਵਾਲ ਜੀ ਨੇ ਜਿਹੜਾ ਪੰਜਾਬ ਦਾ ਯੂਥ ਮੈਨੀਫੈਸਟੋ ਹੈ ਉਹ 'ਚ ਪਾਇਆ ਗਿਆ ਹੈਗਾ। ਤੇ ਜਿਹੜੇ ਕਈ ਨੇ ਸ- ਜਿਹੜੇ ਬੱਚੇ ਯੂਥ ਵਾਲੇ ਪੜ੍ਹਨਾ ਚਾਹੁੰਦੇ ਨੇ ਅੱਗੇ, ਉਹਨਾਂ ਨੂੰ ਦਸ ਲੱਖ ਰੁਪਇਆ ਉਹਨਾਂ ਨੂੰ ਲੋਨ ਦਿੱਤਾ ਜਾਊਗਾ ਬਿਨਾਂ ਕਿਸੇ ਇੰਟਰਸਟ ਤੋਂ, ਜਦੋਂ ਉਹ ਪੜ੍ਹ ਕੇ ਨੌਕਰੀ ਤੇ ਲੱਗ ਜਾਣ ਉਹਨੂੰ ਵਾਪਸ ਕਰ ਦੇਣ। ਸੋ ਯੂਥ ਤੇ ਇੱਕ ਜਿਹੜਾ ਹੈਗਾ ਸਭ ਤੋਂ ਵੱਡੀ ਯੂਥ ਦੀ ਪ੍ਰੋਬਲਮ ਨਸ਼ਾ, ਉਹ ਤਾਂ ਕਿਹਾ ਹੀ ਹੈ ਸਾਡੀ ਪਾਰਟੀ ਨੇ ਵੀ ਇੱਕ ਮਹੀਨੇ ਦੇ ਵਿੱਚ ਵਿੱਚ ਨਸ਼ਾ ਸਾਰਾ ਬੰਦ ਕੀਤਾ ਜਾਊਗਾ ਤੇ ਛੇ ਮਹੀਨੇ ਦੇ ਵਿੱਚ ਵਿੱਚ ਜਿੰਨੇ ਬੱਚੇ ਨਸ਼ਿਆਂ ਤੇ ਲੱਗੇ ਹੋਏ ਆ ਉਹਨਾਂ ਦਾ ਇਲਾਜ ਕਰਾ ਕੇ ਉਹਨਾਂ ਨੂੰ ਨਸ਼ਾ ਮੁਕਤ ਕੀਤਾ ਜਾਊਗਾ ਜੀ। ਅਸੀਂ ਇਹੀ ਸਾਰੇ ਰਿਕੁਐਸਟ ਕਰ ਰਹੇ ਹਾਂ ਵੀ ਜਿੰਨੇ ਦੇਖੋ ਜਿਹੜੀਆਂ ਵੀ ਫੈਕਟਰੀਜ਼ ਹੁਣ ਲੱਗ ਰਹੀਆਂ ਨੇ, ਜਿਹੜੇ ਏਰੀਆ 'ਚ ਲੱਗ ਰਹੇ ਆ ਵੀ ਉਸ ਏਰੀਆ ਦੇ ਬੱਚਿਆਂ ਨੂੰ ਉੱਥੇ ਰੋਜ਼ਗਾਰ ਦਿੱਤਾ ਜਾਵੇ। ਸਰਕਾਰਾਂ ਦੀਆਂ ਗਲਤ ਪਾਲਿਸੀਜ਼ ਹੋਣ ਕਰਕੇ ਆਪਣੇ ਇੱਥੋਂ ਦੇਖ ਲਓ ਅਠਾਰਾਂ ਸੌ ਫੈਕਟਰੀ ਆਪਣਾ ਰੋਜ਼ਗਾਰ ਇੱਥੋਂ ਜਿਹੜੀ ਬੰਦ ਹੋਈਆਂ ਨੇ। ਮੈਂ ਤਕਰੀਬਨ ਸਾਰੇ ਪਿੰਡ ਕਵਰ ਕਰ ਲਏ ਨੇ ਜੀ। ਮੈਂ ਹਰ ਇੱਕ ਪਿੰਡ 'ਚ ਡੋਰ ਟੂ ਡੋਰ ਜਾ ਰਹੀ ਹਾਂ, ਬਹੁਤ ਮਿਹਨਤ ਕਰ ਰਹੇ ਹਾਂ ਅਸੀਂ, ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਸਾਨੂੰ, ਲੋਕ ਸਾਰੇ ਸਾਡੇ ਨਾਲ ਨੇ ਜੀ। ਸਾਡੀ ਆਮ ਆਦਮੀ ਪਾਰਟੀ ਦੇ ਨਾਲ ਨੇ, ਅਸੀਂ ਸਾਰੇ ਕੇਜਰੀਵਾਲ ਜੀ ਦੀ ਸੋਚ ਦੇ ਨਾਲ ਆ। ਸਾਰੇ ਕਾਂਗਰਸ ਜਾਂ ਅਕਾਲੀ ਦਲ 'ਚ ਹੀ ਆਏ ਜੀ, ਆਮ ਪਾਰਟੀ ਤਾਂ ਤਿੰਨ ਸਾਲ ਪਹਿਲਾਂ ਹੀ ਬਣੀ ਹੈ। ਨਹੀਂ, ਸਾਡੇ ਘਨੌਰ ਹਲਕੇ 'ਚ ਇਹੋ ਜਿਹੀ ਕੋਈ ਸਮੱਸਿਆ ਨਹੀਂ, ਜਿਹੜੇ ਦੋ ਚਾਰ ਸੀਗੇ ਜੀ ਉਹ ਅੱਡ ਪਾਰਟੀਆਂ 'ਚ ਚਲੇ ਗਏ। ਸਾਨੂੰ ਆਮ ਆਦਮੀ ਪਾਰਟੀ 'ਚ ਕੋਈ ਬਿਲਕੁਲ ਵੀ ਕੋਈ ਪ੍ਰੋਬਲਮ ਨਹੀਂ ਹੈਗੀ। ਹਾਂਜੀ।